ਸਾਡਾ ਵਾਹ ਮੋਗਾ ਸੀਗਾ ਦੂਰ। ਜਦੋਂ ਮੋਗਾ ਦੂਰ ਸੀਗਾ, ਉੱਥੋਂ ਮਗਰੋਂ ਡੈਡੀ ਵਰਗਿਆਂ ਨੇ ਪਾਣੀ ਲਿਆਉਣਾ ਬੰਨ੍ਹ ਕੇ ਬਈ।
ਹੂੰ।
ਇੱਕ ਨਾਲ ਸਾਡੇ ਸੰਧੂਆਂ ਦਾ ਮੁੰਡਾ ਇੱਥੇ ਕਾਲੂ ਹੁੰਦਾ ਸੀਗਾ ਸਾਡੇ, ਇਹਨਾਂ ਨੇ ਭਰਾਵਾ ਬਲਿੰਦ ਚਾੜਦੇ ਆਉਣੇ ਤੇ ਜਦੋਂ ਆ ਕੇ ਇੱਥੇ ਪਾਣੀ ਮੂੰਹੇ 'ਚ ਚੜ੍ਹ ਕੇ ਪੈਣ ਨੂੰ ਕਰਨਾ, ਉਦੋਂ ਨੂੰ ਮਗਰ ਫੇਰ ਟੁੱਟ ਜਾਣਾ।
ਹੂੰ। ਕੰਮ ਮਗਰ ਟੁੱਟ ਜਾਣਾ।
ਫੇਰ ਬਈ ਕੀ ਹੋਇਆ, ਪੈਂਤੀ ਗਿਆਰਾਂ ਇਕਾਨਵੇਂ 'ਚ ਕਢਾਇਆ ਸੀਗਾ, ਬਾਨਵੇਂ ਤਰਾਨਵੇਂ 'ਚ ਖਣੀ ਚੁਰਾਨਵੇਂ 'ਚ, ਇੱਥੇ ਚੁਰਾਨਵੇਂ ਖਣੀ ਤਰਾਨਵੇਂ 'ਚ ਵਾਹਣ ਦੇਤਾ ਭੱਠੇ ਵਾਲਿਆਂ ਨੂੰ। ਉਹਨਾਂ ਨੇ ਬਈ ਦੋ ਸਾਲ ਇੱਥੇ ਪਥੇਰ ਲੱਗੀ ਰਹੀ। ਸਤਾਨਵੇਂ ਅਠਾਨਵੇਂ ਆ ਗਿਆ ਉਦੋਂ ਨੂੰ। ਮੁੜ ਕੇ ਜਦੋਂ ਸਤਾਨਵੇਂ ਅਠਾਨਵੇਂ ਆ ਗਿਆ, ਫਿਰ ਸਾਲ ਉਹ ਵਾਹਣ ਸਾਡਾ ਊਂ ਹੀ ਫੇਰ ਪਿਆ ਰਿਹਾ ਟੋਏ। ਕਿਉਂ? ਭੱਠੇ ਵਾਲਿਆਂ ਨੇ ਮਿੱਟੀ ਚੱਕ ਲਈ ਤੇ ਇੰਨੇ ਟਰੈਕਟਰਾਂ ਦਾ ਜਾਂ ਇੰਨਾ ਪ੍ਰਬੰਧ ਹੈ ਨਹੀਂ ਸੀਗਾ ਵੀ ਉਹਨੂੰ ਪੱਧਰ ਕਰ ਲਈਏ।
ਹੂੰ।
ਪਹਿਲਾਂ ਧੋੜੇ ਧਾੜੇ ਵੀ ਕੁਛ ਲੱਗੇ ਸੀਗੇ।
ਪੱਧਰ ਕਰ ਲਿਆ।
ਫਿਰ ਬਾਈ ਜਦੋਂ ਨੜਿਨਵੇਂ ਚ, ਅਠਾਨਵੇਂ ਨੜਿਨਵੇਂ ਚ, ਉਦੋਂ ਮੈਂ ਵੀ ਦਸ ਕੁ ਸਾਲ ਦਾ ਹੋ ਗਿਆ
ਹੂੰ।
ਤੇ ਬੋਰ ਵੀ ਉਹ ਲੱਗੇ ਨੂੰ ਬਈ ਜਿਹੜਾ ਪੁਰਾਣਾ ਲੱਗਿਆ ਸੀਗਾ, ਪਾਣੀ ਲੱਗੇ ਨੂੰ ਚਿਰ ਹੋ ਗਿਆ। ਫਿਰ ਅਸੀਂ ਬੋਰ ਜੋੜ ਲਿਆ ਕਰਕੇ ਪੈਂਤੀ ਗਿਆਰਾਂ ਦੇ।
ਅੱਛਾ।
ਉਦੋਂ ਸ਼ਾਫਟਾਂ ਤੇ ਆਪਣੇ ਪਟੇ ਵਾਲੇ ਬੋਰ ਜੋੜੇ। ਜਿੱਡਾ ਮੇਰਾ ਮੁੰਡਾ ਨਾ, ਐਡਾ ਮੈਂ ਕੰਮ ਤੇ ਲੱਗ ਗਿਆ ਸੀਗਾ।
ਹੂੰ।
ਇਹਨੂੰ ਤਾਂ ਇਹ ਨਹੀਂ ਪਤਾ ਵੀ ਖੇਤ ਦੀ ਸਾਡੀ ਵੱਟ ਕਿੱਥੇ ਆ, ਖੇਤ ਜਾਂਦੇ ਹੀ ਨਹੀਂ ਇਹ।
ਹੂੰ।
ਕਿਉਂ? ਇਹਦਾ ਪੜ੍ਹਾਈ 'ਚ ਰੁਝਾਨ ਆ। ਮੈਨੂੰ ਆਏਂ ਪੜ੍ਹ ਲੇ ਵੀ ਕੁਛ ਬਣ ਜੇ, ਹਨਾ।
ਹੂੰ। ਬਿਲਕੁਲ। ਹੂੰ।
ਇੱਕ ਮੇਰਾ ਮਨ ਦਾ, ਮੇਰੇ ਮੁੰਡੇ ਦਾ ਹੀ ਸ਼ੌਂਕ ਆ, ਉਹ ਕਹਿੰਦਾ ਵੀ ਮੈਂ ਕ੍ਰਿਕਟਰ ਬਣਨਾ।
ਹੂੰ।
ਮੈਂ ਕਿਹਾ ਵੀ ਤੂੰ ਨੂੰ ਪਰਮਾਤਮਾ ਭਲੀ ਕਰੇ, ਤੂੰ ਵਾਕਈ ਬਹੁਤ ਵੱਡਾ ਸਟਾਰ ਬਣੇਗਾ। ਤੇ ਬਈ ਜ਼ੋਰ ਵੀ ਬਹੁਤ ਲਾਈ ਆਉਂਦਾ, ਹਨਾ। ਫਿਰ ਬਈ ਮੈਂ ਐਡਾ ਕੁ ਸੀਗਾ ਮੇਰੇ ਮੁੰਡੇ ਜਿੱਡਾ, ਤੇ ਅਸੀਂ ਬਈ ਮੈਂ ਮੇਰੇ ਪਿਓ ਦੇ ਨਾਲ ਨਾ ਕਸਗੇ ਦੇ ਵਾਹਾਂ ਪਵਾ ਲਿਆ ਕਹੀ ਦਾ, ਨਾਲ ਸਾਰੀ ਦਿਹਾੜੀ ਲੱਗੇ ਰਹਿਣਾ, ਡਿੱਗਦੇ ਫਿਰਨਾ। ਉਦੋਂ ਗੂਠੇ ਗਾਠੇ ਵਢਾ ਲੈਣੇ, ਹਨਾ, ਜਵਾਕ ਸੀਗੇ ਯਾਰ।
ਹੂੰ। ਹੂੰ।
ਫਿਰ ਬਈ ਅਸੀਂ ਉਹ ਵਾਹਣ ਪੱਧਰ ਕਰਿਆ ਪੰਜ ਕਿੱਲੇ। ਫਿਰ ਉਹਦੇ 'ਚ ਜਦੋਂ ਅਸੀਂ ਗਵਾਰੀ ਤੇ ਜੰਤਰ ਬੀਜਿਆ, ਤੂੰ ਯਕੀਨ ਨਹੀਂ ਮੰਨਣਾ, ਸਾਨੂੰ ਢਾਈ ਕਿੱਲਿਆਂ 'ਚੋਂ ਗਵਾਰੀ ਖਣੀ ਯਾਰ ਸੱਠ ਕਿੱਲੋ ਹੋਈ ਕਿ ਪਚਵੰਜਾ ਕਿੱਲੋ ਹੋਈ ਨਹੀਂ ਜਾਣੀ, ਵਿੱਚ ਹੀ ਉਹ ਦਰੜਤਾ ਜਿਹੜਾ ਕਰਚੇ ਕੁਰਚੇ ਜੇ ਸੀਗੇ।
ਅੱਛਾ।
ਚੱਲ ਭਾਈ ਜਦੋਂ ਵਿੱਚੇ ਦਰੜ ਤੇ ਉੱਥੇ ਅਸੀਂ ਜੌਂ ਬੀਜ ਤੇ ਜੌਂ ਬਾਈ ਟੋਇਆਂ ਵਾਲੇ ਥਾਂ ਤਾਂ ਵਾਹ ਵਾਹ, ਜਿੱਥੇ ਰਾਹ ਪੰਗਾ ਸੀਗੀਆਂ ਉੱਥੇ ਜਮੇ ਹੀ ਐਡੇ ਐਡੇ।
ਹੂੰ।
ਚੱਲ ਭਾਈ ਅਸੀਂ ਉਹ ਵੱਢ ਵੁੱਢ ਕੇ ਤੇ ਫੇਰ ਪਾਲੀਆਂ ਤਵੀਆਂ ਵਿੱਚ ਹੀ ਪਰਾਲੀ ਜੀ ਮਲਤੀ ਜੌਂਆਂ ਦੀ। ਤੇ ਜੰਤਰ ਬਾਈ ਸਾਨੂੰ ਦੋ ਕਿੱਲਿਆਂ 'ਚ ਹੋਇਆ ਸੀਗਾ ਖਣੀ ਸੱਤਰ ਕਿੱਲੋ ਕਿ ਖਣੀ ਕੁਆਂਟਲ ਐ ਜਾਂ ਕੁਛ। ਗੱਲ ਮੁਕਾ ਬਾਈ, ਸਾਰਾ ਘਰ ਦਾ ਜਿਹੜਾ ਖਰਚਾ ਸੀਗਾ ਇਕੱਲੇ ਦੁੱਧ ਤੇ ਚੱਲਦਾ ਸੀਗਾ। ਪਸ਼ੂ ਰੱਖੇ ਸੀਗੇ ਮਾਤਾ ਵਰਗੀਆਂ ਦੇ ਚਾਰ ਪੰਜ, ਕੱਲਾ ਜਾਂ ਗਾਂਹ ਵਾਹਣਾ ਸਾਡਾ ਚਾਰ ਕਿੱਲੇ, ਉਹ ਫਸਲ ਜ਼ਰੂਰ ਦਿੰਦਾ ਸੀ।
ਹੂੰ।
ਉੱਥੇ ਨੜਿਨਵੇਂ ਅਠਾਨਵੇਂ 'ਚ ਝੋਨਾ ਲੱਗਣ ਲੱਗ ਪਿਆ ਸੀਗਾ। ਪਹਿਲੀ ਵਾਰੀ ਅਸੀਂ ਸੋਲਾਂ ਸੋਲਾਂ ਝੋਨਾ ਲਾਇਆ ਸੀਗਾ, ਨਾ ਛੇ ਛੇ ਲਾਇਆ ਸੀ, ਸੋਲਾਂ ਤੋਂ ਬਾਅਦ ਲਾਇਆ।
ਜੀ।
ਤੇ ਉਦੋਂ ਬਾਅਦ ਬਈ ਫਿਰ ਦੋ ਹਜ਼ਾਰ ਸੰਨ 'ਚ ਕੀ ਹੋਇਆ, ਮੇਰਾ ਜਿਹੜਾ ਤਾਇਆ ਸਾਧੂ, ਚੱਲ ਵਿਚਾਰਾ ਹੁਣ ਇਹ ਦੁਨੀਆ 'ਚ ਨਹੀਂ ਰਿਹਾ ਹਨਾ, ਪਰ ਬਈ ਉਸਤਾਦ ਤਾਂ ਉਸਤਾਦ ਹੀ ਹੁੰਦਾ, ਆਪਾਂ ਨਹੀਂ ਕਦੇ ਭੁੱਲਦੇ।
ਹੂੰ। ਉਸਤਾਦ ਹੂੰ।
ਤੇ ਜਿੱਦੇ ਉਹ ਮਰ ਗਿਆ ਬਈ, ਉਦੋਂ ਬਾਅਦ ਮੈਂ ਜਮਾਂ ਟੁੱਟ ਗਿਆ ਸੀਗਾ। ਮੈਨੂੰ ਐਂ ਸੀਗਾ ਵੀ ਮੇਰਾ ਯਾਰ ਕੋਈ ਹੈ ਨਹੀਂ ਹਨਾ, ਜਿਹੜੀ ਗੱਲ ਉਹਦੇ ਕੋਲੇ ਮੈਂ ਕਰ ਲੈਂਦਾ ਸੀਗਾ, ਹੋਰ ਨਾ ਹੀ ਕਿਸੇ ਬੰਦੇ ਕੋਲੇ ਅੱਜ ਤੱਕ ਭੇਤ ਬਈ ਹਰੇਕ ਕੋਲੇ ਨਹੀਂ ਫਰੋਲੀ ਦਾ।
ਹੂੰ।
ਉਦੋਂ ਬਾਅਦ ਬਈ ਮੈਨੂੰ ਉਹ ਤਾਏ ਦੇ ਰੂਪ 'ਚ ਹੀ ਹੋਰ ਬੰਦਾ ਮਿਲਿਆ, ਰਛਪਾਲ ਨਹੀਂ ਸ਼ਾਹ ਪੀਣੀ ਵਾਲਾ ਅੰਕਲ, ਕਾਲੇ ਘੋੜੇ ਵਾਲਾ, ਉਹਦੀਆਂ ਗੱਲਾਂ ਵੀ ਉਹ ਤਾਏ ਵਰਗੀਆਂ ਹੀ ਆ।
ਬਿਲਕੁਲ। ਹੂੰ।
ਹੁਣ ਬਈ ਮੇਰਾ ਜਦੋਂ ਮਰਜ਼ੀ ਟਾਈਮ ਲੱਗੇ ਮੈਂ ਸ਼ਾਹ ਪੀਣੀ ਜਾ ਕੇ ਹੀ ਆਉਣਾ ਹੁੰਦਾ, ਉਹਦੇ ਕੋਲੇ ਥੋੜ੍ਹੇ ਜਿਹੇ ਟਾਈਮ ਤੋਂ ਜਾ ਆਉਣਾ ਹੁੰਦਾ।
ਹੂੰ।
ਮੈਨੂੰ ਐਂ ਲੱਗਦਾ ਯਾਰ ਵੀ ਇਹ ਉਹੀ ਤਾਇਆ ਮੁੜ ਕੇ ਆ ਗਿਆ।
ਵੀ ਮੇਰਾ ਤਾਇਆ ਹੀ ਮਿਲ ਗਿਆ।